Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਮਾਨਸਾ ਪਹੁੰਚੇ ਹਾਂ ਗ੍ਰੈਂਡ ਮਾਲ ਦੇ ਵਿੱਚ ਤੇ ਅੱਜ ਫਿਲਮ ਰਿਲੀਜ਼ ਹੋਈ ਹੈ sarbala ji, ਜਿਹੜੀ ਕਿ ਭਲੇ ਵੇਲਿਆਂ ਦੀ ਗੱਲ ਕਰਦੀ ਹੈ। ਇਸ ਫਿਲਮ ਦੇ ਵਿੱਚ gippy grewal, ammy virk, sargun mehta, nimrat khaira ਦੇ ਨਾਲ guggu gill ਨਜ਼ਰ ਆ ਰਹੇ ਨੇ। ਖਾਸ ਗੱਲ, ਇਸ ਫਿਲਮ ਦੇ ਵਿੱਚ ਇਸੇ ਇਲਾਕੇ ਦਾ dhutta ਵੀ ਨਜ਼ਰ ਆ ਰਿਹਾ। ਬਾਕੀ ਦਰਸ਼ਕਾਂ ਤੋਂ ਜਾਣਦੇ ਹਾਂ ਜੋ ਫਿਲਮ ਦੇਖ ਕੇ ਆਏ ਨੇ ਕਿ ਉਹਨਾਂ ਨੂੰ ਇਹ ਫਿਲਮ ਕਿਵੇਂ ਲੱਗੀ।
ਇਹ ਕੀ ਕਹਿ ਰਿਹਾ ਜੀ?
ਇਹ ਗਾਲਾਂ ਕੱਢ ਰਿਹਾ ਜੀ ਗੰਦੀਆਂ ਗੰਦੀਆਂ।
ਪਰ ਤੂੰ ਨਹੀਂ ਕੱਢ ਸਕਦਾ ਗਜਣਾ, ਕੱਢ ਬਰਾਬਰ ਗਾਲ।
ਠੀਕ ਹੈ, ਕੀ ਲੱਗਿਆ ਖਾਸ ਫਿਲਮ ਦੇ ਵਿੱਚ?
ਖਾਸ ਐਕਟਿੰਗ ਠੀਕ ਹੈ ਦੋਨਾਂ ਦੀ।
ਧੂਤੇ ਦੀ ਐਕਟਿੰਗ ਕਿਵੇਂ ਲੱਗੀ?
ਤੇ ਵੀ ਠੀਕ ਠੀਕ ਹੈ ਜੀ।
ਠੀਕ ਹੈ, ਕਿਵੇਂ ਲੱਗੀ ਫਿਲਮ ਤੁਹਾਨੂੰ?
ਬਹੁਤ ਵਧੀਆ, ਸਟਾਰਟਿੰਗ ਵਧੀਆ, ਐਂਡ ਵਧੀਆ ਜੀ।
ਕੀ ਖਾਸ ਲੱਗਿਆ ਫਿਲਮ 'ਚ?
ਬਸ ਬਹੁਤ ਖਾਸ।
ਐਂਟਰਟੇਨਮੈਂਟ। ਕਿਵੇਂ ਲੱਗੀ ਜੀ ਮੂਵੀ?
ਵਧੀਆ ਲੱਗੀ।
ਕੀ ਖਾਸ ਲੱਗਿਆ ਫਿਲਮ ਦੇ ਵਿੱਚ?
ਸਾਰਾ ਕੁਝ ਹੀ ਖਾਸ ਸੀ।
ਐਕਟਿੰਗ ਕਿਵੇਂ ਲੱਗੀ? ਐਕਟਿੰਗ?
ਐਕਟਿੰਗ ਬਹੁਤ ਵਧੀਆ ਲੱਗੀ। ਪੁਰਾਣੇ ਜ਼ਮਾਨੇ 'ਚ ਜਿਵੇਂ ਮੂਵੀਆਂ ਬਣਾਉਂਦੇ ਸੀਗੇ, ਉਹ ਸਾਨੂੰ ਅੱਜ ਦੇ ਜ਼ਮਾਨੇ 'ਚ ਪਤਾ ਲੱਗਦਾ ਹੈ।
ਕੀ ਮਤਲਬ ਕੀ ਐਕਟਿੰਗ ਕਿਸ ਦੀ ਖਾਸ ਲੱਗੀ ਸਭ ਤੋਂ ਜ਼ਿਆਦਾ?
ਐਕਟਿੰਗ ਦੋਨਾਂ ਦੀ, ਗਿੱਪੀ ਦੀ ਵੀ, ਐਮੀ ਦੀ ਵੀ, ਦੋਨਾਂ ਦੀ।
ਜੀ, ਬਹੁਤ ਸ਼ੁਕਰੀਆ। ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਸੀ।
ਕੀ ਖਾਸ ਲੱਗਿਆ ਫਿਲਮ ਦੇ ਵਿੱਚ?
ਸਾਰੀ ਖਾਸ ਸੀ ਫਿਲਮ ਜੀ, ਸਰਵਾਲਾ ਬਾਰੇ ਦੱਸਿਆ ਸੀ, ਪੁਰਾਣੇ ਜ਼ਮਾਨੇ ਬਾਰੇ। ਹਾਂਜੀ, ਸਰਵਾਲੇ ਦਾ ਕੀ ਰੋਲ ਹੁੰਦਾ ਹੈ।
ਓਕੇ, ਪੂਰੀ ਫੈਮਿਲੀ ਡਰਾਮਾ ਫਿਲਮ, ਐਂਟਰਟੇਨ। ਜੀ, ਸ਼ੁਕਰੀਆ। ਕਿਵੇਂ ਲੱਗੀ ਫਿਲਮ ਵੀਰੇ?
ਠੀਕ ਸੀ।
ਕਿਵੇਂ ਲੱਗੀ ਫਿਲਮ?
Very nice.
ਕਿਵੇਂ ਲੱਗੀ ਮੂਵੀ?
अच्छी थी।
ਕੀ ਖਾਸ ਲੱਗਿਆ?
स्टोरी अच्छी थी।
ਐਕਟਿੰਗ?
एक्टिंग बहुत अच्छी थी।
ਜੀ, ਕਿਵੇਂ ਲੱਗੀ ਜੀ ਫਿਲਮ? ਕੀ ਖਾਸ ਲੱਗਿਆ ਫਿਲਮ ਦੇ ਵਿੱਚ?
ਸਟੋਰੀ ਬਹੁਤ ਵਧੀਆ ਜੀ, ਬਹੁਤ ਸੋਹਣੀ ਐਕਟਿੰਗ ਕੀਤੀ ਹੈ ਬਾਈ ammy virk ਔਰ gippy grewal ਨੇ, ਤੇ ਇਹ ਜਿਹੜੇ ਯੰਗੈਸਟ ਮੁੰਡੇ ਲੈ ਕੇ ਆਂਦੇ ਇਹਨਾਂ ਨੇ, dhutta.
ਧੂਤਾ, ਬਿਲਕੁਲ।
ਧੂਤਾ ਜਾਂ ਸੁੱਖੀ ਖਿਆਲਾ।
ਸੁੱਖੀ ਖਿਆਲਾ।
ਹਾਂ, ਬਹੁਤ ਵਧੀਆ ਬਸ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ, ਲਾਜਵਾਬ ਜੀ। ਧੂਤੇ ਬਾਈ ਦੀ ਐਕਟਿੰਗ ਸਰਾ।
ਜੀ, ਕਿਵੇਂ ਲੱਗੀ ਫਿਲਮ? ਕਿਵੇਂ ਲੱਗੀ ਜੀ ਮੂਵੀ?
ਵਧੀਆ ਜੀ, ਬਹੁਤ।
ਕੀ ਖਾਸ ਲੱਗਿਆ?
ਸਾਰਾ ਵਧੀਆ ਜੀ, ਕਮੇਡੀ ਵਧੀਆ।
ਕਿਵੇਂ ਲੱਗੀ? ਧੂਤੇ ਦੀ ਐਕਟਿੰਗ ਕਿਵੇਂ ਲੱਗੀ?
ਹਾਂ, ਬਿਲਕੁਲ, ਬਹੁਤ ਵਧੀਆ ਐਕਟਿੰਗ ਸੀ।
ਕਿਵੇਂ ਲੱਗੀ ਬਾਈ ਫਿਲਮ?
ਘੈਂਟ ਸੀ ਬਾਈ।
ਕਿਵੇਂ ਲੱਗੀ ਜੀ ਮੂਵੀ?
ਇੱਕ ਨੰਬਰ ਆ ਬਈ।
ਕੀ ਖਾਸ ਲੱਗਿਆ ਫਿਲਮ ਦੇ ਵਿੱਚ?
ਸਿਰਾ ਕਹੋ, ਘੈਂਟ ਬਈ, ਬਹੁਤ ਘੈਂਟ, ਘੈਂਟ ਆ ਬਈ, ਵਧੀਆ।
ਘੈਂਟ ਆ ਬਾਈ, ਘੈਂਟ।
ਕਿਵੇਂ ਲੱਗੀ?
ਬਹੁਤ ਵਧੀਆ।
ਕਿਵੇਂ ਲੱਗੀ ਬਾਈ ਫਿਲਮ? ਸੋ ਦੋਸਤੋ, ਇਹ ਸੀ ਦਰਸ਼ਕਾਂ ਦਾ ਰਿਸਪੌਂਸ ਜਿਹੜੇ ਕਿ ਫਿਲਮ ਦੇਖ ਕੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਫਿਲਮ ਹੈ ਫੈਮਿਲੀ ਡਰਾਮਾ ਮੂਵੀ ਹੈ। ਤੁਸੀਂ ਫਿਲਮ ਜ਼ਰੂਰ ਦੇਖਿਓ ਤੇ ਵੀਡੀਓ ਥੱਲੇ ਕਮੈਂਟ ਕਰਕੇ ਦੱਸੋ ਤੁਹਾਨੂੰ ਫਿਲਮ ਕਿਵੇਂ ਲੱਗੀ। Daily Punjab TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।